ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ 1991 ਤੋਂ ਬਾਅਦ 2025 ਦੇ ਵਿੱਚ ਲੇਡੀ ਮੇਅਰ ਲੁਧਿਆਣੇ ਨੂੰ ਮਿਲੀ? ਕਦੀ ਸੋਚਿਆ ਸੀਗਾ ਇਹ?
During my school life I have always been a topper. ਮੈਨੂੰ ਇਹ ਹੁੰਦਾ ਸੀ ਵੀ ਕੰਮ ਜਿਹੜਾ ਵੀ ਹੋਵੇ, ਉਹਨੂੰ ਸ਼ਿੱਦਤ ਨਾਲ ਕਰੋ ਤੇ ਜਦੋਂ ਤੁਸੀਂ ਸ਼ਿੱਦਤ ਨਾਲ ਕੋਈ ਕੰਮ ਕਰਦੇ ਹੋ ਤਾਂ ਪੂਰੀ ਕਾਇਨਾਤ ਜੁਟ ਜਾਂਦੀ ਉਸ ਚੀਜ਼ ਨੂੰ ਤੁਹਾਡੇ ਝੋਲੀ 'ਚ ਪਾਉਣ ਵਾਸਤੇ।
ਕਿਹਾ ਕਿ ਮੈਂ ਸੋਸ਼ਲ ਸਰਵਿਸ ਜਾਂ ਪੋਲਿਟਿਕਸ ਦੇ ਵਿੱਚ ਜਾਣਾ ਹੈ, ਕਿਉਂਕਿ ਪੋਲਿਟਿਕਸ ਨੂੰ ਕੋਈ ਲੋਕ ਨਹੀਂ ਅੱਛਾ ਸਮਝਦੇ।
ਪਰਮਾਤਮਾ ਜਾਣਦਾ ਹੈ ਕਿ ਉਹਨੇ ਕਿਹੜੀ ਕਿਹੜੀ ਸੇਵਾ ਜਿਹੜੀ ਮੇਰੇ ਹੱਥੋਂ ਲੈਣੀ ਹੈ। ਇੰਨਾ ਜ਼ਰੂਰ ਮਨ ਦੇ ਵਿੱਚ ਸੀ ਕਿ ਇਹ ਜੋ ਮਨੁੱਖੀ ਜੀਵਨ ਰੱਬ ਨੇ ਦਿੱਤਾ ਆ, ਇਹਨੂੰ ਅਜਿਹੀ ਚੰਗੀ ਜਗ੍ਹਾ 'ਤੇ ਵਰਤ ਕੇ ਜਾਈਏ, ਅਜਿਹਾ ਚੰਗਾ ਕਾਰਜ ਕਰਕੇ ਜਾਈਏ ਕਿ ਸ਼ਾਇਦ ਜਾਣ ਤੋਂ ਬਾਅਦ ਵੀ ਲੋਕੀ ਯਾਦ ਕਰਨ। ਉਸ ਜੁਆਇਨਿੰਗ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਕਿ ਕਦੋਂ ਇਹ ਸਫ਼ਰ ਇੰਨਾ ਸੁਹਾਵਣਾ ਹੋ ਕੇ ਨਿਕਲਿਆ ਕਿ ਅੱਜ ਤੁਹਾਡੇ ਸਾਹਮਣੇ ਇੱਥੇ ਬੈਠੇ ਹੋਏ ਹਾਂ। ਅੱਜ ਪਰਮਾਤਮਾ ਨੇ ਮੌਕਾ ਦਿੱਤਾ ਕਿ ਉਹਨਾਂ ਬਦਲਾਵਾਂ ਨੂੰ ਅਸੀਂ ਅਮਲੀ ਜਾਮਾ ਪਹਿਨਾ ਕੇ ਤੇ ਅਸਲ ਦੇ ਵਿੱਚ ਉਹ ਚੇਂਜਸ ਲਿਆ ਕੇ ਲੁਧਿਆਣੇ ਨੂੰ ਨੰਬਰ 1 ਸਿਟੀ ਬਣਾ ਸਕੀਏ।
ਤੁਹਾਡੀ ਲਾਈਫ ਕਿਸ ਤਰ੍ਹਾਂ ਦੀ ਸੀ? ਸਟਰਗਲ ਸੀਗੇ? ਕਿਉਂਕਿ ਹਮੇਸ਼ਾ ਹਰ ਕਿਸੇ ਲਾਈਫ ਦੇ ਵਿੱਚ ਸਟਰਗਲ ਹੁੰਦਾ ਕਿਸੇ ਮੁਕਾਮ ਤੱਕ ਪਹੁੰਚ।
Last 12 years so I have been working like the head of the family, a principal in school, and tried to manage everything, whether it was the staff, whether it was the students, or whether it was the peons, aunties, grade 4, everybody. My son just 6 months ਦਾ ਮੇਰਾ ਬੇਟਾ ਸੀਗਾ ਜਦੋਂ ਮੇਰਾ ਐਗਜ਼ਾਮ ਕਲੀਅਰ ਹੋਇਆ ਸੀ ਤੇ ਮਤਲਬ ਕੁਛ ਨਾ ਕੁਛ ਚਲੋ ਸੀ, ਬਟ I didn't ਨੋ ਕਿ ਪਰਮਾਤਮਾ ਨੇ ਐਡਾ ਵੱਡਾ ਕੁਛ ਲਿਖ ਕੇ ਰੱਖਿਆ ਹੋਇਆ ਸੀ ਮੇਰੇ। ਹਸਬੈਂਡ ਨੂੰ ਬਹੁਤ ਸ਼ੌਂਕ ਸੀ ਕਿ I should accomplish my complete studies ਔਰ ਮੈਂ ਬਹੁਤ ਸਾਰੇ ਗਵਰਨਮੈਂਟ ਜੌਬਸ ਦੇ ਐਗਜ਼ਾਮ ਦਿੱਤੇ ਹੈ, they were completed also, ਔਰ ਬੜੇ ਐਗਜ਼ਾਮਸ ਮੇਰੇ ਕਲੀਅਰ ਵੀ ਹੋ ਗਏ ਤੇ ਪਰ ਮੈਨੂੰ ਨਹੀਂ ਪਤਾ ਵੀ ਮਾਲਕ ਨੂੰ ਕੀ ਮਨਜ਼ੂਰ ਸੀਗਾ। I had cleared up in FCI, I had cleared up in CISF ਔਰ UPSSSC exam, Uttar Pradesh Staff Subordinate Selection Commission, ਮੇਰਾ ਉਹ ਐਗਜ਼ਾਮ ਕਲੀਅਰ ਹੋਇਆ, but I don't know what was in my destiny ਕਿ ਉਹ ਕਿਤੇ ਨਾ ਕਿਤੇ ਕਰਕੇ ਥੋੜ੍ਹਾ ਬਹੁਤ ਛੁੱਟ ਜਾਂਦਾ ਸੀ and I was not able to get it up.
ਕਿਹੜੇ ਸਕੂਲ ਦੇ ਵਿੱਚ ਤੁਸੀਂ ਪ੍ਰਿੰਸੀਪਲ ਸੀ?
It was a private school ਔਰ ਉਸ ਪ੍ਰਾਈਵੇਟ ਸਕੂਲ ਦੇ ਵਿੱਚ, ਸੁਭਾਸ਼ ਨਗਰ ਦੇ ਵਿੱਚ, decent public school it is. So ਜਦੋਂ ਮੈਂ ਫਸਟ ਟਾਈਮ ਉੱਥੇ ਜੁਆਇਨ ਕੀਤਾ ਸੀ ਤਾਂ at that time I joined as vice principal over there. After my marriage I have always lived a life, very luxurious life. ਮਤਲਬ ਲਾਈਫ ਦਾ ਕਹਿਣ ਦਾ ਭਾਵ ਹੁੰਦਾ ਵੀ ਇਨਸਾਨ ਦੇ ਲਾਲਚ ਦੀ ਕੋਈ ਹੱਦ ਨਹੀਂ ਹੁੰਦੀ। ਲੋਕ ਉਹ ਵੀ ਹੁੰਦੇ ਨੇ ਜਿਨ੍ਹਾਂ ਕੋਲ ਬਹੁਤ ਲਗਜ਼ੂਰੀਅਸ ਗੱਡੀਆਂ ਹੁੰਦੀਆਂ, ਬੰਗਲੇ ਹੁੰਦੇ ਆ, but they are not satisfied. So ਪਰਮਾਤਮਾ ਦਾ ਮੈਂ ਹਰ ਵੇਲੇ ਸ਼ੁਕਰਾਨਾ ਕੀਤਾ ਨੇ ਇੰਨਾ ਪਿਆਰ ਦਿੱਤਾ ਔਰ ਅੱਜ ਇਸ ਧੀ ਨੂੰ ਇਸ ਲਾਇਕ ਬਣਾ ਦਿੱਤਾ ਕਿ ਉਹ ਲੁਧਿਆਣੇ ਦੇ ਵਿੱਚ ਆ ਕੇ ਇਹ ਜਿਹੜੀਆਂ ਦਿੱਕਤਾਂ ਨੇ ਉਹਨੂੰ ਕਿਤੇ ਨਾ ਕਿਤੇ ਹੱਲ ਕਰਵਾ ਸਕੇ।
ਤਾਂ ਮੇਰੇ ਫਾਦਰ ਸਾਹਿਬ ਨੇ ਇੱਕੋ ਗੱਲ ਕਹੀ ਮੈਨੂੰ ਨਾਲ ਲਾ ਕੇ, ਖੁਸ਼ੀ ਵਿੱਚ ਬਾਹਲੇ ਖੁਸ਼ ਨਹੀਂ ਹੋਣਾ ਤੇ ਗਮੀ ਵਿੱਚ ਬਾਹਲੇ ਦੁਖੀ ਨਹੀਂ ਹੋਣਾ। ਹਰ ਮੂਮੈਂਟ ਜ਼ਿੰਦਗੀ ਦਾ ਪਾਰਟ ਆ ਔਰ ਇਹਨੂੰ ਬੈਲੈਂਸ ਕਰਕੇ ਚੱਲਣਾ। ਔਰ ਸ਼ਾਇਦ ਉਹਨਾਂ ਦੀਆਂ ਸਿੱਖਿਆਵਾਂ ਕਰਕੇ ਅੱਜ ਉਹਨਾਂ ਦੀ ਧੀ ਇੱਥੇ ਬੈਠੀ ਹੈ।
Ludhiana Times ਦੇਖਣਾ ਤੁਸੀਂ ਤੇ ਮੈਂ ਹਰਸ਼ ਕੌਰ। ਲੁਧਿਆਣੇ ਨੂੰ ਮੇਅਰ ਮਿਲ ਚੁੱਕਿਆ ਔਰ 1991 ਤੋਂ ਬਾਅਦ 2025 ਦੇ ਵਿੱਚ ਪਹਿਲੀ ਵਾਰ ਇੱਕ ਮਹਿਲਾ ਮੇਅਰ ਮਿਲੀ, ਲੇਡੀ ਮੇਅਰ ਪ੍ਰਿੰਸੀਪਲ ਇੰਦਰਜੀਤ ਮੈਮ ਮੌਜੂਦ ਨੇ ਸਾਡੇ ਨਾਲ। ਗੱਲਬਾਤ ਕਰਦੇ ਹਾਂ, ਇਹਨਾਂ ਦੀ ਜਰਨੀ ਬਾਰੇ ਵੀ ਜ਼ਰੂਰ ਜਾਣਾਂਗੇ, ਕਿਸ ਤਰ੍ਹਾਂ ਪ੍ਰਿੰਸੀਪਲ ਸਕੂਲ ਤੋਂ ਬਾਅਦ ਹੁਣ ਲੁਧਿਆਣੇ ਦੇ ਮੇਅਰ ਬਣੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਔਰ ਕਿੱਦਾਂ ਦਾ ਮਹਿਸੂਸ ਹੋ ਰਿਹਾ ਕਿ 1991 ਤੋਂ ਬਾਅਦ 2025 ਦੇ ਵਿੱਚ ਲੇਡੀ ਮੇਅਰ ਲੁਧਿਆਣੇ ਨੂੰ ਮਿਲੀ ਹੈ?
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਖਾਸ ਤੌਰ 'ਤੇ ਲੁਧਿਆਣੇ ਦੀ ਸੰਗਤ ਦਾ, ਜਿਨ੍ਹਾਂ ਨੇ ਐਡਾ ਵੱਡਾ ਫਤਵਾ ਦੇ ਕੇ ਅੱਜ ਆਪਣੀ ਇਸ ਭੈਣ ਨੂੰ ਇਸ ਸੇਵਾ ਲਈ ਨਿਯੁਕਤ ਕੀਤਾ ਹੈ। ਔਰ ਬਹੁਤ ਅੱਛਾ ਲੱਗ ਰਿਹਾ ਆ ਕਿ ਜੋ ਕਿਸੇ ਟਾਈਮ ਅਸੀਂ ਸੋਚਦੇ ਹੁੰਦੇ ਸੀ, ਘਰ ਬੈਠ ਕੇ ਗੱਲ ਹੁੰਦੀ ਸੀ ਵੀ ਆਹ ਚੇਂਜਿਸ ਆਉਣੇ ਚਾਹੀਦੇ ਜਾਂ ਆਹ ਬਦਲਾਵ ਆਉਣਾ ਚਾਹੀਦਾ, ਅੱਜ ਪਰਮਾਤਮਾ ਨੇ ਮੌਕਾ ਦਿੱਤਾ ਕਿ ਉਹਨਾਂ ਬਦਲਾਵਾਂ ਨੂੰ ਅਸੀਂ ਅਮਲੀ ਜਾਮਾ ਪਹਿਨਾ ਕੇ ਤੇ ਅਸਲ ਦੇ ਵਿੱਚ ਉਹ ਚੇਂਜਿਸ ਲਿਆ ਕੇ ਲੁਧਿਆਣੇ ਨੂੰ ਨੰਬਰ 1 ਸਿਟੀ ਬਣਾ ਸਕੀਏ।
ਤੁਹਾਡੇ ਹੱਥ 'ਚੋਂ ਪਾਵਰ ਆ ਗਈ ਹੈ, ਹਨਾ?
ਬਿਲਕੁਲ, ਸੇਵਾ ਭਾਵ ਹੈ ਜੀ। ਪਾਵਰ ਨਾਲੋਂ ਵੱਧ ਕੇ ਮੈਂ ਕਹਾਂਗੀ ਇੱਕ ਸਾਥ ਆ, ਇੱਕ ਪਿਆਰ ਹੈ ਜੋ ਲੁਧਿਆਣਾ ਵਾਸੀਆਂ ਨੇ ਦਿੱਤਾ ਆ, ਜੋ ਇੰਨਾ ਵਿਸ਼ਵਾਸ ਜਤਾਇਆ ਗਿਆ ਆ, ਔਰ ਉਸ ਸੇਵਾ ਭਾਵ ਨੂੰ ਪੂਰੀ ਤਰ੍ਹਾਂ ਨਾਲ ਅਸੀਂ ਐਗਜ਼ੀਕਿਊਟ ਕਰਦੇ ਹੋਏ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਲੁਧਿਆਣਾ ਦੇ ਵਿੱਚ ਜੋ ਜੋ ਬੇਸਿਕ ਚੇਂਜਿਸ ਨੇ, ਜੋ ਜੋ ਬੇਸਿਕ ਜ਼ਰੂਰਤਾਂ ਨੇ, ਜੋ ਜ਼ਰੂਰਤ ਹੈ ਲੁਧਿਆਣਾ ਨੂੰ ਚੇਂਜ ਕਰਨ ਵਾਸਤੇ, ਉਹਨਾਂ ਨੂੰ ਪੂਰੀ ਤਰ੍ਹਾਂ ਮੁਕੰਮਲ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਸ ਤਰ੍ਹਾਂ ਪਤਾ ਹੈ ਕਿ ਤੁਸੀਂ ਇੱਕ ਪ੍ਰਿੰਸੀਪਲ ਵੀ ਰਹੇ ਹੋ, ਤਾਂ ਪ੍ਰਿੰਸੀਪਲ ਨੂੰ ਇੱਕ ਵੱਖਰਾ ਕੈਬਿਨ ਦਿੱਤਾ ਜਾਂਦਾ ਹੈ। ਅੱਜ ਤੁਸੀਂ ਮੇਅਰ ਬਣੇ ਹੋ, ਅੱਜ ਫੇਰ ਤੁਹਾਨੂੰ ਇੱਕ ਵੱਖਰਾ ਕੈਬਿਨ ਮਿਲਿਆ ਹੈ। ਕਿੱਦਾਂ ਦੀ ਫੀਲਿੰਗ ਹੈ, ਕਿਸ ਤਰ੍ਹਾਂ ਤੁਸੀਂ ਆਪਣੀ ਜਰਨੀ ਨੂੰ ਵੀ ਵੇਖ ਰਹੇ ਹੋ?
ਜੀ, to be very frank, it's same like earlier also ਕਿ ਜਿਹੜਾ ਕਹਿੰਦੇ ਆ ਨਾ ਵੀ ਜਿੰਨਾ ਰੁਤਬਾ ਤੁਹਾਡਾ ਉੱਚਾ ਹੁੰਦਾ ਜਾਂਦਾ ਹੈ, ਤੁਹਾਡੇ 'ਤੇ ਜ਼ਿੰਮੇਵਾਰੀ ਜਿਹੜੀ ਹੈ ਉਨੀ ਵੱਧਦੀ ਜਾਂਦੀ ਹੈ। ਸੋ ਮੈਂ ਜ਼ਰੂਰ ਇਸ ਚੀਜ਼ ਨੂੰ ਹੰਢਾਇਆ ਆ ਔਰ ਉਹ ਕੋਈ 1-2 ਸਾਲ ਨਹੀਂ, ਲਾਸਟ 12 ਇਅਰਸ ਤੋਂ I have been working like the head of the family, a principal in school, and tried to manage everything, whether it was the staff, whether it was the students, or whether it was the peons, aunties, grade 4, everybody. And we have always tried to work like a family. ਔਰ ਇੱਥੇ ਵੀ ਇੱਕ ਪਰਿਵਾਰ ਦੀ ਤਰ੍ਹਾਂ ਨਾਲ ਕੰਮ ਕਰਾਂਗੇ। ਔਰ ਵਾਕਈ ਜ਼ਿੰਮੇਵਾਰੀ ਬਹੁਤ ਵੱਡੀ ਹੈ, ਬਟ ਜਦੋਂ ਸਾਥ ਮਿਲ ਜਾਂਦਾ ਹੈ, ਖਾਸ ਤੌਰ 'ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਸਾਡੇ ਐਮਐਲਏ ਸਾਹਿਬਾਨ ਦਾ, ਸਾਡੇ ਜਿੰਨੇ ਮੰਤਰੀ ਸਾਹਿਬਾਨ ਨੇ ਉਹਨਾਂ ਦਾ, ਔਰ ਮੇਰੇ ਕਲੀਗ ਕੌਂਸਲਰ ਸਾਹਿਬਾਨਾਂ ਦਾ, ਤੇ ਮੈਨੂੰ ਨਹੀਂ ਲੱਗਦਾ ਕਿ ਵੀ ਇਹ ਜਿਹੜੀ ਜ਼ਿੰਮੇਵਾਰੀ ਹੈ ਬਹੁਤ ਵੱਡੀ ਰਹਿ ਜਾਏਗੀ, ਕਿਉਂਕਿ ਅਸੀਂ ਮਿਲ ਕੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਾਂਗੇ ਔਰ ਆਪਣਾ ਆਪਣਾ ਪਾਰਟ ਪਲੇ ਕਰਦੇ ਹੋਏ definitely we will do wonders for Ludhiana.
Ma'am, ਤੁਹਾਡੀ ਲਾਈਫ ਕਿਸ ਤਰ੍ਹਾਂ ਦੀ ਸੀ, ਸਟਰਗਲ ਸੀਗੇ? ਕਿਉਂਕਿ ਹਮੇਸ਼ਾ ਹਰ ਕਿਸੇ ਲਾਈਫ ਦੇ ਵਿੱਚ ਸਟਰਗਲ ਹੁੰਦਾ ਕਿਸੇ ਮੁਕਾਮ ਤੱਕ ਪਹੁੰਚਦੇ ਆ।
ਦੇਖੋ, ਅਗਰ ਤੁਸੀਂ ਗੱਲ ਕਰੋ ਤਾਂ ਅੱਜ ਵੀ ਜਿਸ ਚੇਅਰ 'ਤੇ ਬੈਠੇ ਆ, it is a struggle in itself. So ਇਹ ਤੁਹਾਡੇ 'ਤੇ ਡਿਪੈਂਡ ਕਰਦਾ ਹੈ। ਮੈਂ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਮੌਕੇ ਨੂੰ ਇੱਕ ਸਟਰਗਲ ਦੀ ਤਰ੍ਹਾਂ ਨਹੀਂ ਲਿਆ। I have always tried ਕਿ ਪਰਮਾਤਮਾ ਨੇ ਜੋ ਇਹ ਇਮਤਿਹਾਨ ਦਿੱਤਾ ਹੈ, ਉਸ ਇਮਤਿਹਾਨ ਲਈ ਪ੍ਰਿਪੇਅਰ ਹੋ ਕੇ I have tried to cross that thing. So ਇੱਕ ਟੀਚਿੰਗ ਪ੍ਰੋਫੈਸ਼ਨ ਸੀ, then also daily ਨਵੇਂ ਚੈਲੰਜਸ ਹੁੰਦੇ ਸੀ, ਨਵਾਂ ਕੁਝ ਸਿੱਖਣ ਨੂੰ ਮਿਲਦਾ ਸੀ। ਚਾਹੇ ਉਹ ਛੋਟੇ ਤੋਂ ਛੋਟਾ ਬੱਚਾ ਕਿਉਂ ਨਹੀਂ ਹੈ, ਪਰ ਉਹ ਕੁਛ ਨਾ ਕੁਛ ਜ਼ਰੂਰ ਨਵਾਂ ਸਿਖਾ ਕੇ ਜਾਂਦਾ। ਸੋ ਅੱਜ ਇਹ ਮੌਕਾ ਮਿਲਿਆ, ਇੱਥੋਂ ਵੀ ਜ਼ਰੂਰ ਸਿੱਖਾਂਗੇ, ਸਿੱਖ ਕੇ ਇੰਪਲੀਮੈਂਟ ਕਰਾਂਗੇ ਔਰ ਇੰਪਲੀਮੈਂਟ ਕਰਕੇ ਇਤਿਹਾਸ ਰਚਾਂਗੇ।
ਮੈਮ, ਕਿਹੜੇ ਸਕੂਲ ਦੇ ਵਿੱਚ ਤੁਸੀਂ ਪ੍ਰਿੰਸੀਪਲ ਸੀਗੇ, ਉਸ ਦੇ ਬਾਰੇ ਜ਼ਰੂਰ ਦੱਸੋ ਦਰਸ਼ਕਾਂ ਨੂੰ।
ਜੀ, it was a private school ਔਰ ਉਸ ਪ੍ਰਾਈਵੇਟ ਸਕੂਲ ਦੇ ਵਿੱਚ ਸੁਭਾਸ਼ ਨਗਰ ਦੇ ਵਿੱਚ, decent public school it is. So ਜਦੋਂ ਮੈਂ ਫਸਟ ਟਾਈਮ ਉੱਥੇ ਜੁਆਇਨ ਕੀਤਾ ਸੀ ਤਾਂ at that time I joined as vice principal over there. ਤੋ ਪਬਲਿਕ ਨਾਲ ਸਾਰੇ ਰਿਲੇਸ਼ਨ ਸੀਗੇ, ਅੱਛਾ ਸੀ। Then I completed my further studies and I was promoted to a principal after that. ਔਰ ਮੈਨੂੰ ਲੱਗਦਾ ਵੀ ਜਦੋਂ ਉਹ ਫਿਰ ਉਹੀ ਗੱਲ ਆ ਜਾਂਦੀ ਹੈ ਵੀ ਜਦੋਂ ਇੱਕ ਹੋਰ ਸਟੈਪ ਆਪਾਂ ਅੱਗੇ ਜਾਂਦੇ ਹਾਂ ਤਾਂ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ। ਔਰ ਉੱਥੋਂ ਜੋ ਪਰਮਾਤਮਾ ਨੇ ਆਸ਼ੀਰਵਾਦ ਦਿੱਤੇ, ਜੋ ਪਬਲਿਕਲੀ ਪਿਆਰ ਮਿਲਿਆ ਔਰ ਜੋ ਸਟੂਡੈਂਟਸ ਦਾ ਪਿਆਰ ਸੀ, ਇੱਕ ਚਾਹੇ ਉਹ ਸਿੱਖਸ਼ਕ ਦੇ ਰੂਪ ਦੇ ਵਿੱਚ ਦੇਖਦੇ ਸੀ, ਚਾਹੇ ਉਹ ਪੇਰੈਂਟਸ ਦਾ ਪਿਆਰ ਸੀ ਵੀ ਉਹ ਦੇਖਦੇ ਸੀ ਕਿ ਸਾਡੇ ਬੱਚਿਆਂ ਨੂੰ ਸਿੱਖਿਆ ਦੇਣ ਵਾਲੇ ਕਿਸ ਤਰ੍ਹਾਂ ਗਾਈਡ ਕਰਦੇ ਨੇ। ਕਿਉਂਕਿ ਮੇਰੀ ਸ਼ੁਰੂ ਤੋਂ ਇੱਕ ਹੈਬਿਟ ਰਹੀ ਹੈ ਕਿ ਬੱਚੇ ਨੂੰ ਬੱਚੇ ਦੀ ਤਰ੍ਹਾਂ ਨਹੀਂ, ਇੱਕ ਫਰੈਂਡ ਦੇ ਤਰ੍ਹਾਂ ਨਾਲ ਟਰੀਟ ਕਰਨਾ ਹੈ। ਅਗਰ ਉਹਨਾਂ ਦੀ ਕੋਈ ਕਮੀ ਹੈ ਤਾਂ ਉਹਨੂੰ ਪਹਿਲ ਦੇ ਆਧਾਰ ਦੇ ਉੱਤੇ ਅਸੀਂ ਸੋਲਵ ਕਰੀਏ। ਉਸ ਤੋਂ ਬਾਅਦ ਜਿਹੜੀ ਸਟੱਡੀਜ਼ ਆ, ਬੀਇੰਗ ਅ ਪਾਰਟ, ਜ਼ਿਆਦਾ ਮਾਰਕਸ ਨਾਲੋਂ ਨੌਲੇਜ ਜ਼ਿਆਦਾ ਗੇਨ ਕਰਨੀ ਜਿਹੜੀ ਉਹ ਜ਼ਿਆਦਾ ਜ਼ਰੂਰੀ। So tried my level best to work upon it here also. ਅਸੀਂ ਸਿੱਖਾਂਗੇ, ਸਿੱਖ ਕੇ ਫਿਰ ਉਹ ਜੋ ਵੀ ਚੀਜ਼ਾਂ ਹੋਣਗੀਆਂ, ਸਾਰੇ ਕੌਂਸਲਰ ਸਾਹਿਬਾਨ, ਐਮਐਲਏ ਸਾਹਿਬਾਨ ਦੇ ਨਾਲ ਮਿਲ ਕੇ, ਸਾਰਿਆਂ ਦੀ ਸਲਾਹ ਦੇ ਨਾਲ ਅਸੀਂ ਡੈਫੀਨੇਟਲੀ ਉਹ ਜੋ ਵੀ ਰਹੇਗਾ ਨਵਾਂ ਤੋਂ ਨਵਾਂ ਜ਼ਰੂਰ ਕਰਾਂਗੇ।
ਮੈਮ, ਫਾਈਨੈਂਸ਼ੀਅਲੀ ਸਟਾਰਟਿੰਗ ਤੋਂ ਬਹੁਤ ਅੱਛੇ ਸੀਗੇ ਕਿ ਤੁਸੀਂ ਕਿ ਨਹੀਂ?
Ma'am, I have always been living like a princess. It was in my destiny, whether it was my parental home, whether it was after my marriage, I have always lived a life, very luxurious life. ਮਤਲਬ ਲਾਈਫ ਦਾ ਕਹਿਣ ਦਾ ਭਾਵ ਹੁੰਦਾ ਵੀ ਇਨਸਾਨ ਦੇ ਲਾਲਚ ਦੀ ਕੋਈ ਹੱਦ ਨਹੀਂ ਹੁੰਦੀ। ਲੋਕ ਉਹ ਵੀ ਹੁੰਦੇ ਨੇ ਜਿਨ੍ਹਾਂ ਕੋਲ ਬਹੁਤ ਲਗਜ਼ੂਰੀਅਸ ਗੱਡੀਆਂ ਹੁੰਦੀਆਂ, ਬੰਗਲੇ ਹੁੰਦੇ ਆ, but they are not satisfied. So ਪਰਮਾਤਮਾ ਦਾ ਮੈਂ ਹਰ ਵੇਲੇ ਸ਼ੁਕਰਾਨਾ ਕੀਤਾ ਜਦੋਂ ਕਿਤੇ ਵੀ ਜਾਂਦੇ ਸੀ ਜਾਂ ਮੱਥਾ ਟੇਕਣ ਜਾਣਾ ਜਾਂ ਵੇਅਰ ਐਵਰ, ਕਿਉਂਕਿ ਪਰਮਾਤਮਾ 'ਚ ਮੇਰੀ ਆਸਥਾ ਬਹੁਤ ਜ਼ਿਆਦਾ ਆ ਅਤੇ ਮੈਨੂੰ ਨਹੀਂ ਲੱਗਦਾ ਸੀ ਮੇਰੇ ਕੋਲ ਕੁਛ ਹੁੰਦਾ ਸੀ ਮੰਗਣ ਵਾਸਤੇ। ਮੈਂ ਕਦੇ ਮੰਗਿਆ ਨਹੀਂ, ਸਿਰਫ ਸ਼ੁਕਰਾਨਾ ਹੀ ਕੀਤਾ ਹੈ ਪਰਮਾਤਮਾ ਦਾ ਕਿ ਜਿੰਨੇ ਜੋਗੇ ਨਹੀਂ ਸੀ, ਓਨੇ ਜੋਗਾ ਵੀ ਮਾਲਕ ਨੇ ਕਰ ਦਿੱਤਾ। ਅਤੇ ਅੱਜ ਜਿੱਥੇ ਬੈਠੇ ਹਾਂ, ਸ਼ਾਇਦ ਇਹ ਵੀ ਡਰੀਮ ਹੁੰਦਾ ਦੁਨੀਆ ਦਾ ਔਰ ਪਰ ਪਰਮਾਤਮਾ ਨੇ ਦੇਖੋ ਲਿਖਿਆ ਔਰ ਮਾਲਕ ਨੇ ਇੱਥੇ ਤੱਕ ਪਹੁੰਚਾਇਆ। ਸੋ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ। ਸੋ ਮੈਂ ਜ਼ਰੂਰ ਕਹਾਂਗੀ ਕਿ ਲਗਜ਼ਰੀ ਲਾਈਫ ਇਸ ਤੋਂ ਵੱਧ ਕੇ ਨਹੀਂ ਹੋ ਸਕਦੀ ਕਿ ਤੁਹਾਡੇ ਕੋਲ ਮੰਗਣ ਵਾਸਤੇ ਹੀ ਕੁਛ ਨਾ ਬਚੇ।
ਉਸ ਟਾਈਮ ਜੋ ਤੁਸੀਂ ਸੋਚਦੇ ਹੋ, ਜਿਵੇਂ ਗੱਲਬਾਤ ਕਰ ਰਹੇ ਹਾਂ ਪੁਰਾਣੇ ਟਾਈਮ ਦੀ, ਮਨ 'ਚ ਹੁੰਦਾ ਕਿ ਮੈਂ ਕਦੀ ਸੋਚਿਆ ਸੀਗਾ ਇਹ ਕਿ ਇਸ ਮੁਕਾਮ 'ਤੇ?
ਦੇਖੋ, ਫਿਰ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰਦੀ ਹਾਂ ਕਿ during my school life I have always been a topper ਔਰ ਮੈਨੂੰ ਇਹ ਹੁੰਦਾ ਸੀ ਵੀ ਕੰਮ ਜਿਹੜਾ ਵੀ ਹੋਵੇ ਉਹਨੂੰ ਸ਼ਿੱਦਤ ਨਾਲ ਕਰੋ ਅਤੇ ਜਦੋਂ ਤੁਸੀਂ ਸ਼ਿੱਦਤ ਨਾਲ ਕੋਈ ਕੰਮ ਕਰਦੇ ਹੋ ਤਾਂ ਪੂਰੀ ਕਾਇਨਾਤ ਜੁਟ ਜਾਂਦੀ ਉਸ ਚੀਜ਼ ਨੂੰ ਤੁਹਾਡੇ ਝੋਲੀ 'ਚ ਪਾਉਣ ਵਾਸਤੇ।
ਜੀ ਜੀ ਹਾਂਜੀ, ਪੂਰਾ। ਹਾਂਜੀ। ਹੂੰ ਹੂੰ ਜੀ।
ਸੋ ਜਦੋਂ ਡੇ 1 ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤਾਂ I was very happy in my career. ਮੈਂ
ਕਿਸ ਟਾਈਮ 'ਤੇ ਮੈਮ ਜੁਆਇਨ ਕੀਤਾ ਸੀ, ਕਿਹੜੇ year?
It was in 2019, ਤੋ corona time it was going on, ਤੋ ਬੜਾ ਇੱਕ ਈਜ਼ੀ ਜਿਹੇ ਵੇ ਲੈ ਕੇ ਜੁਆਇਨ ਕੀਤਾ, just by getting the motivation from Arvind Kejriwal ji, ਕਿ ਜਿਸ ਤਰ੍ਹਾਂ ਉਹਨਾਂ ਨੇ ਸਪੈਸ਼ਲੀ ਐਜੂਕੇਸ਼ਨ ਫੀਲਡ ਦੇ ਵਿੱਚ ਦਿੱਲੀ 'ਚ ਕੰਮ ਕੀਤਾ ਅਤੇ ਜ਼ਰੂਰ ਚਾਹੁੰਦੇ ਸੀ ਕਿ ਵੀ ਇੱਥੇ ਪੰਜਾਬ ਦੇ ਵਿੱਚ ਵੀ ਅੱਛਾ ਵਰਕ ਹੋਏ, Because during corona ਜੋ ਮੇਰੇ ਬਹੁਤ ਅੱਛੇ ਸਟੂਡੈਂਟ ਸੀ, ਬਹੁਤ ਅੱਛੇ ਸਟੂਡੈਂਟ ਸੀ, ਉਹਨਾਂ ਨੂੰ ਆਪਣੀ ਪੜ੍ਹਾਈ ਛੱਡਣੀ ਪਈ, ਕਿਉਂਕਿ ਇੱਥੇ ਤਾਂ ਖਾਣਾ ਖਾਣ ਲਈ ਵੀ ਲੋਕਾਂ ਕੋਲ ਪੈਸਾ ਨਹੀਂ ਸੀਗਾ ਕਰੋਨਾ ਟਾਈਮ ਦੇ ਵਿੱਚ, ਤਾਂ ਸਟੱਡੀਜ਼ ਬਹੁਤ ਦੂਰ ਦੀ ਗੱਲ ਰਹਿ ਜਾਂਦੀ ਹੈ।
okay. okay. ਜੀ ਜੀ। ਹੂੰ। ਜੀ ਜੀ। ਹਾਂਜੀ। ਹਾਂਜੀ।
ਸੋ ਉਸ ਤੋਂ ਬਾਅਦ ਮਨ ਦੇ ਵਿੱਚ ਇੱਕ ਤਾਂਘ ਸੀ, ਇੱਕ ਇੱਛਾ ਸੀ ਕਿ ਕਿਉਂ ਨਾ ਕੁਛ ਇਹੋ ਜਿਹਾ ਕੀਤਾ ਜਾਵੇ ਜੋ ਇਹ ਬੇਸਿਕ ਅਮੈਨਿਟੀਜ਼ ਨੇ, ਜੋ ਬੇਸਿਕ ਜ਼ਰੂਰਤਾਂ ਨੇ, ਖਾਸ ਤੌਰ 'ਤੇ ਸਿੱਖਿਆ, ਇਹਨੂੰ ਇੰਨੇ ਅੱਛੇ ਸਤਰ 'ਤੇ ਲੈ ਕੇ ਆਇਆ ਜਾ ਸਕੇ ਕਿ ਬੱਚਿਆਂ ਨੂੰ ਕਦੇ ਸਿੱਖਿਆ ਤੋਂ ਵਾਂਝਾ ਨਾ ਰਹਿਣਾ ਪਵੇ।
ਹੂੰ।
ਸੋ ਉਸ ਵਾਸਤੇ ਸੋਚਦੇ ਹੋਏ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਅੱਛਾ, ਉਦੋਂ ਦਿਮਾਗ ਦੇ ਵਿੱਚ ਆਇਆ ਕਿ ਪੋਲੀਟਿਕਸ 'ਚ ਜਾਣਾ ਹੈ।
ਯੈਸ, ਮਤਲਬ it was not politics, it was just a social service, ਕਿ ਵੀ ਮੈਂ ਇੱਕ ਜ਼ਰੀਆ ਹੋਣਾ ਚਾਹੀਦਾ ਵੀ ਤੁਸੀਂ ਸਮਾਜ ਲਈ ਅਗਰ ਕੁਝ ਕਰਨਾ ਚਾਹੁੰਦੇ ਹੋ ਤਾਂ ਉਹਦਾ ਰਾਸਤਾ ਤੁਹਾਨੂੰ ਮਿਲਣਾ ਬਹੁਤ ਜ਼ਰੂਰੀ ਹੈ।
okay. okay. ਹੂੰ। ਜੀ ਜੀ ਜੀ।
ਸੋ ਬਾਈ ਦਿੱਲੀ ਟੀਮ ਮੇਰਾ ਉੱਥੋਂ ਨੰਬਰ ਰੈਫਰ ਹੋਇਆ, because staff ਸੀਗਾ ਮੇਰੇ ਕੋਲ 250 ਤੋਂ ਪਲੱਸ ਦਾ ਸਟਾਫ ਸੀਗਾ ਜਿਹਨੂੰ ਇੰਨੀ ਦੇਰ ਮੈਨੇਜ ਕੀਤਾ ਹੈਗਾ ਆ, ਔਰ ਉਸ ਸਟਾਫ ਦੇ ਨਾਲ ਮਤਲਬ ਜੋ ਵੀ ਇਨਫੋਰਮੇਸ਼ਨ ਸੀ, ਦਿੱਲੀ ਟੀਮ ਤੋਂ ਆ ਕੇ ਮੇਰੀ ਜੁਆਇਨਿੰਗ ਹੋਈ ਸੀ।
ਓਕੇ। ਹੂੰ।
ਔਰ ਉਸ ਜੁਆਇਨਿੰਗ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਕਿ ਕਦੋਂ ਇਹ ਸਫ਼ਰ ਇੰਨਾ ਸੁਹਾਵਣਾ ਹੋ ਕੇ ਨਿਕਲਿਆ ਕਿ ਅੱਜ ਤੁਹਾਡੇ ਸਾਹਮਣੇ ਇੱਥੇ ਬੈਠੇ ਹੋਏ ਹਾਂ।
ਜੀ ਜੀ। ਤੁਸੀਂ ਪ੍ਰਿੰਸੀਪਲ ਸੀ ਜਦੋਂ ਤੁਸੀਂ ਕਿਹਾ ਕਿ ਮੈਂ ਸੋਸ਼ਲ ਸਰਵਿਸ ਜਾਂ ਪੋਲੀਟਿਕਸ ਦੇ ਵਿੱਚ ਜਾਣਾ ਹੈ, ਕਿਉਂਕਿ ਪੋਲੀਟਿਕਸ ਨੂੰ ਕੋਈ ਲੋਕ ਨਹੀਂ ਅੱਛਾ ਸਮਝਦੇ। ਤੁਹਾਡੇ ਫੈਮਿਲੀ ਨੇ ਕਿਵੇਂ ਮਤਲਬ ਤੁਹਾਡਾ ਸਪੋਰਟ ਕੀਤਾ ਜਾਂ ਕਿਸ ਤਰ੍ਹਾਂ?
ਜੀ ਬਿਲਕੁਲ, ਅਗਰ ਮੈਂ ਗੱਲ ਕਰਾਂ ਤਾਂ ਸਾਡੀ ਫੈਮਿਲੀ ਦੇ ਵਿੱਚ ਇਸ ਤੋਂ ਪਹਿਲਾਂ ਪੋਲੀਟੀਕਲੀ ਕੋਈ ਵੀ ਅੱਗੇ ਨਹੀਂ ਵਧਿਆ ਹੈਗਾ ਅਤੇ ਇੱਕ ਸੇਵਾ ਭਾਵ ਨੂੰ ਲੈ ਕੇ ਚੱਲੇ ਸੀ ਕਿ ਅੱਛੀ ਸਰਕਾਰ ਲੈ ਕੇ ਆਉਣੀ ਹੈ, ਕਿ ਇਮਾਨਦਾਰ ਸਰਕਾਰ ਲੈ ਕੇ ਆਉਣੀ ਆ, ਤਾਂ ਕਿ ਜੋ ਇਹ ਕਰਪਸ਼ਨ ਦੇ ਮੁੱਦੇ ਅਸੀਂ ਪਿਛਲੀਆਂ ਸਰਕਾਰਾਂ ਤੋਂ ਸੁਣਦੇ ਆ ਰਹੇ ਹਾਂ ਜਾਂ ਫਿਰ ਜੋ ਖਾਮੀਆਂ ਸਾਡੇ ਪੰਜਾਬ ਦੇ ਵਿੱਚ ਨੇ, ਇਹਨਾਂ ਸਾਰਿਆਂ ਨੂੰ ਦੂਰ ਕਰਨ ਵਾਸਤੇ ਸਾਨੂੰ ਕੁਛ ਨਾ ਕੁਛ ਸਟੈਪ ਲੈਣਾ ਚਾਹੀਦਾ।
ਜੀ ਜੀ ਜੀ। ਜੀ ਜੀ।
ਸੋ ਆਮ ਆਦਮੀ ਪਾਰਟੀ ਦੇ ਲਈ ਕੈਂਪੇਨ ਕਰਨਾ ਸਟਾਰਟਅਪ ਕੀਤਾ ਔਰ ਉਹ ਕੈਂਪੇਨ ਕਦੋਂ ਇੱਕ ਇਲੈਕਸ਼ਨ ਦਾ ਰੂਪ ਲੈ ਗਈ ਔਰ ਇਲੈਕਸ਼ਨ ਤੋਂ ਬਾਅਦ winning moment and after that here's the I can say, blessing for me ਕਿ ਅੱਜ ਇੱਥੇ ਆ ਕੇ ਬੈਠੇ ਹਾਂ। ਸੋ ਇਹ ਮੈਂ ਨਹੀਂ ਕਹਿ ਸਕਦੀ, ਪਰ ਪਰਮਾਤਮਾ ਜਾਣਦਾ ਹੈ ਕਿ ਉਹਨੇ ਕਿਹੜੀ ਕਿਹੜੀ ਸੇਵਾ ਜਿਹੜੀ ਮੇਰੇ ਹੱਥੋਂ ਲੈਣੀ ਹੈ। ਇੰਨਾ ਜ਼ਰੂਰ ਮਨ ਦੇ ਵਿੱਚ ਸੀ ਕਿ ਇਹ ਜੋ ਮਨੁੱਖੀ ਜੀਵਨ ਰੱਬ ਨੇ ਦਿੱਤਾ ਆ, ਇਹਨੂੰ ਅਜਿਹੀ ਚੰਗੀ ਜਗ੍ਹਾ 'ਤੇ ਵਰਤ ਕੇ ਜਾਈਏ, ਅਜਿਹਾ ਚੰਗਾ ਕਾਰਜ ਕਰਕੇ ਜਾਈਏ ਕਿ ਸ਼ਾਇਦ ਜਾਣ ਤੋਂ ਬਾਅਦ ਵੀ ਲੋਕ ਯਾਦ ਕਰਨ ਕਿ ਉਹ ਕੁੜੀ ਸੀ ਜੋ ਇਹ ਚੰਗਾ ਕੰਮ ਕਰਕੇ ਗਈ ਹੈ। ਔਰ ਜੋ ਤਕਲੀਫਾਂ ਜੋ ਬਿਲਕੁਲ ਬਿਲੋ ਪਾਵਰਟੀ ਲਾਈਨ ਜਾਂ ਮਿਡਲ ਕਲਾਸ ਫੈਮਲੀਜ਼ ਨੂੰ ਖਾਸ ਤੌਰ 'ਤੇ ਜਾਂ ਅਪਰ ਕਲਾਸ ਫੈਮਲੀਜ਼ ਨੂੰ ਵੀ ਆਉਂਦੀਆਂ ਨੇ, ਉਹ ਦਿੱਕਤਾਂ ਨੂੰ ਜਿੱਥੇ ਤੱਕ ਹੋ ਸਕਦਾ ਹੱਲ ਕਰੀਏ, ਤਾਂ ਕਿ ਕਦੇ ਮੱਥੇ 'ਤੇ ਹੱਥ ਮਾਰ ਕੇ ਨਾ ਇਹ ਸੋਚਣਾ ਪਵੇ ਵੀ ਕਾਸ਼ ਜੇ ਅਸੀਂ ਇਸ ਜਗ੍ਹਾ 'ਤੇ ਹੁੰਦੇ ਤਾਂ ਅਸੀਂ ਆਹ ਹੱਲ ਕੱਢ ਦਿੰਦੇ।
ਜੀ ਮੈਮ, ਇਹ ਵੀ ਵਰਨਾ ਕਿ ਤੁਹਾਡੀ ਫੈਮਿਲੀ ਤੇ ਤੁਸੀਂ ਵੀ ਬਹੁਤ ਇੱਕ ਹੰਬਲ ਬੈਕਗਰਾਉਂਡ ਤੋਂ ਹੋ, ਕਿਉਂਕਿ ਕਿਤੇ ਪੜ੍ਹਿਆ ਸੀਗਾ ਕਿ ਸਾਈਕਲ ਚਲਾਉਂਦੇ ਆ ਤੁਹਾਡੇ father in law?
Actually, my father in law, he has been retired from government job. ਤੇ ਉਹ ਗਵਰਨਮੈਂਟ ਜੌਬ ਦੇ ਵਿੱਚ ਸੀ। We have everything fulfilled in our family.
ਜੀ ਜੀ
ਤੇ ਡੈਡ ਜੀ ਨੂੰ ਬੜਾ ਲੱਗਦਾ ਵੀ ਇੱਥੇ ਲੁਧਿਆਣੇ ਦੇ ਵਿੱਚ ਨਾ ਰਸ਼ ਬਹੁਤ ਆ, ਟਰੈਫਿਕ ਬਹੁਤ ਜ਼ਿਆਦਾ ਹੈ।
ਜੀ
ਤੋ he is 68 and still he is fit and fine.
okay.
ਔਰ ਡੈਡ ਜੀ ਇੱਕੋ ਗੱਲ ਕਹਿੰਦੇ ਆ, ਭਾਵੇਂ ਗੱਡੀਆਂ ਨੇ, but I love my journey by my cycle. ਤੋ ਉਹ ਸਭ ਕੁਝ ਹੋਣ ਦੇ ਬਾਵਜੂਦ ਵੀ he loves to go by it. ਔਰ ਅਸੀਂ ਕਦੇ ਉਸ ਚੀਜ਼ ਨੂੰ ਇੱਦਾਂ ਫੀਲ ਆਊਟ ਹੀ ਨਹੀਂ ਕੀਤਾ ਹੈਗਾ, because ਕਿਸੇ ਦਾ ਪੈਸ਼ਨ ਕੁਛ ਵੀ ਹੋ ਸਕਦਾ। ਲੋਕ ਅੱਜ ਕੱਲ੍ਹ ਪੇ ਆਊਟ ਕਰਕੇ ਜਿੰਮ ਦੇ ਵਿੱਚ ਜਾ ਕੇ ਉਹ ਸਾਈਕਲਿੰਗ ਕਰਦੇ ਨੇ, ਅਤੇ ਡੈਡ ਜੀ ਨੂੰ ਇਹ ਲੱਗਦਾ ਆ ਕਿ ਨਹੀਂ, ਮੈਂ ਅਗਰ ਇਸ ਚੀਜ਼ ਨੂੰ ਮੂਵ ਔਨ ਕਰਾਂਗਾ, ਇਸ ਚੀਜ਼ ਨੂੰ ਲੈ ਕੇ ਚੱਲਾਂਗਾ, ਤਾਂ ਉਹ ਸਾਦਗੀ ਉਹਨਾਂ ਦੀ, ਉਹਨਾਂ ਦੀਆਂ ਦੁਆਵਾਂ ਨੇ ਕਿ ਅੱਜ ਉਹਨਾਂ ਦੀ ਧੀ ਇੱਥੇ ਆ ਕੇ ਬੈਠੀ ਆ।
ਜੀ, ਤੇ ਫੈਮਿਲੀ ਦਾ ਪੂਰਾ ਸਪੋਰਟ ਸੀ ਕਿ ਅਗਰ ਸਾਡੀ ਬੇਟੀ ਪੋਲੀਟਿਕਸ ਦੇ ਵਿੱਚ ਜਾਣਾ ਚਾਹੁੰਦੀ ਹੈ ਤਾਂ ਅਸੀਂ ਪੂਰੇ ਨਾਲ ਖੜ੍ਹੇ ਹਾਂ?
ਜੀ, ਮੈਂ ਤੁਹਾਨੂੰ ਦੱਸਿਆ ਕਿ ਨਾਰਮਲੀ ਇਹ ਕਿਹਾ ਜਾਂਦਾ ਕਿ behind every successful man there is a woman, but here it's vice versa.
ਜੀ।
Behind this successful lady there's my husband, there's my family who has played a vital role. ਔਰ ਉਹਨਾਂ ਦੇ ਰੋਲ ਤੋਂ ਬਿਨਾਂ, ਉਹਨਾਂ ਦੀ ਕੋਪਰੇਸ਼ਨ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕਿ ਵੀ ਮੈਂ ਇੱਥੇ ਤੱਕ ਪਹੁੰਚ ਪਾਉਂਦੀ। ਪਹੁੰਚਣਾ ਤਾਂ ਬਹੁਤ ਦੂਰ ਦੀ ਗੱਲ ਹੈ, ਅਗਰ ਇੱਕ ਫੈਮਿਲੀ ਸਪੋਰਟ ਨਾ ਕਰੇ ਤਾਂ ਇੱਕ ਲੇਡੀਜ਼ ਜਿਹੜੀ ਆ ਉਹ ਆਪਣੇ ਘਰੋਂ ਬਾਹਰ ਪੈਰ ਵੀ ਨਹੀਂ ਰੱਖ ਸਕਦੀ। So I have completed most of my studies after my marriage.
Okay.
ਅਤੇ ਉਹ ਮੇਰੇ ਹਸਬੈਂਡ ਨੂੰ ਬਹੁਤ ਸ਼ੌਂਕ ਸੀ ਕਿ I should accomplish my complete studies, ਔਰ ਮੈਂ ਬਹੁਤ ਸਾਰੇ ਗਵਰਨਮੈਂਟ ਜੋਬਸ ਦੇ ਐਗਜ਼ਾਮ ਦਿੱਤੇ ਹੈ, they were completed also, ਔਰ ਬੜੇ ਐਗਜ਼ਾਮਸ ਮੇਰੇ ਕਲੀਅਰ ਵੀ ਹੋ ਗਏ।
ਜੀ।
ਤੇ ਪਰ ਮੈਨੂੰ ਨਹੀਂ ਪਤਾ ਵੀ ਮਾਲਕ ਨੂੰ ਕੀ ਮਨਜ਼ੂਰ ਸੀਗਾ। I had cleared up in FCI, I had cleared up in CISF ਔਰ UPSSSC exam, Uttar Pradesh Staff Subordinate Selection Commission, ਮੇਰਾ ਉਹ ਐਗਜ਼ਾਮ ਕਲੀਅਰ ਹੋਇਆ। But I don't know what was in my destiny ਕਿ ਉਹ ਕਿਤੇ ਨਾ ਕਿਤੇ ਕਰਕੇ ਥੋੜ੍ਹਾ ਬਹੁਤ ਛੁੱਟ ਜਾਂਦਾ ਸੀ and I was not able to get it up.
ਜੀ ਜੀ Clear ਹੋਣ ਦੇ ਬਾਵਜੂਦ?
ਹਾਂਜੀ, ਕਿਉਂਕਿ ਉਸ ਤੋਂ ਬਾਅਦ ਨੈਕਸਟ ਸਟੈਪ ਰਹਿੰਦਾ ਸੀ, ਜਿਵੇਂ CISF ਦੇ ਵਿੱਚ ਫਿਜ਼ੀਕਲ ਸੀ, ਤੋ I had My son just 6 months ਦਾ ਮੇਰਾ ਬੇਟਾ ਸੀਗਾ ਜਦੋਂ ਮੇਰਾ ਐਗਜ਼ਾਮ ਕਲੀਅਰ ਹੋਇਆ ਸੀ, ਤੇ ਮਤਲਬ ਕੁਛ ਨਾ ਕੁਛ ਚਲੋ ਸੀ, ਬਟ I didn't ਨੋ ਕਿ ਪਰਮਾਤਮਾ ਨੇ ਐਡਾ ਵੱਡਾ ਕੁਛ ਲਿਖ ਕੇ ਰੱਖਿਆ ਹੋਇਆ ਸੀ ਮੇਰੇ।
ਹਾਂਜੀ। ਮਤਲਬ ਜਦੋਂ ਲੋਕੀ ਇੰਨੀ ਮਿਹਨਤ ਕਰਦੇ ਆ ਕਿ ਸਾਡਾ ਪੇਪਰ ਕਲੀਅਰ ਹੋ ਜਾਏ, ਤੁਹਾਡਾ ਪੇਪਰ ਵੀ ਕਲੀਅਰ ਹੋ ਗਿਆ ਪਰ ਨਹੀਂ ਬਣ ਸਕਿਆ, ਕਦੀ ਮਨ ਦੇ ਵਿੱਚ ਕਦੀ ਸ਼ਿਕਾਇਤ ਨਹੀਂ ਰਹੀ, ਹੈ ਨਾ?
ਨਹੀਂ ਜੀ, ਬਿਲਕੁਲ ਨਹੀਂ, because ਉਸ ਹਰ ਸਟੈਪ ਤੋਂ ਮੈਂ ਸਿੱਖਣ ਦੀ ਕੋਸ਼ਿਸ਼ ਕੀਤੀ ਹੈ। ਜੇ ਇਸ ਵਾਰ ਨਹੀਂ ਤਾਂ ਨੈਕਸਟ ਟਾਈਮ ਮੈਂ ਸ਼ਾਇਦ ਹੋਰ ਡਟ ਕੇ ਮਿਹਨਤ ਕੀਤੀ, ਉਸ ਟਾਈਮ ਨਹੀਂ ਤਾਂ ਉਸ ਤੋਂ ਬਾਅਦ ਡਟ ਕੇ ਹੋਰ ਮਿਹਨਤ ਕੀਤੀ। ਸ਼ਾਇਦ ਉਸ ਮਿਹਨਤ ਨੇ, ਕਹਿੰਦੇ ਆ ਵੀ ਜਿੰਨਾ ਤਰਾਸ਼ਿਆ ਜਾਵੇ ਹੀਰਾ ਉਨਾ ਚਮਕਦਾ ਹੈਗਾ ਆ। ਸੋ ਮੈਂ ਸੋਚ, ਮਤਲਬ ਜਿਹੜੀਆਂ ਠੋਕਰਾਂ ਨੇ ਇਨਸਾਨ ਨੂੰ ਸਿਖਾਉਂਦੀਆਂ ਨੇ, ਸ਼ਾਇਦ ਉਹਨਾਂ ਠੋਕਰਾਂ ਤੋਂ ਬਾਅਦ, ਉਹਨਾਂ ਇੰਨੇ ਜ਼ਿਆਦਾ ਐਫਰਟਸ ਤੋਂ ਬਾਅਦ ਪਰਮਾਤਮਾ ਨੇ ਅੱਜ ਲਿਆ ਕੇ ਇੱਥੇ ਖੜ੍ਹਾ ਕਰ ਦਿੱਤਾ ਕਿ ਮਾਲਕ ਦੀ ਦਇਆ ਆ ਔਰ ਬਾਕੀ ਸਾਰੀ ਫੈਮਿਲੀ ਸਪੋਰਟ ਆ, ਆਮ ਆਦਮੀ ਪਾਰਟੀ ਦਾ ਪੂਰਾ ਪਰਿਵਾਰ ਖੜ੍ਹਾ ਆ, ਸਮਾਜ ਖੜ੍ਹਾ ਆ ਸਾਰਾ ਨਾਲ, ਕਿ ਉਹਨਾਂ ਨੇ ਇੰਨਾ ਪਿਆਰ ਦਿੱਤਾ ਔਰ ਅੱਜ ਇਸ ਧੀ ਨੂੰ ਇਸ ਲਾਇਕ ਬਣਾ ਦਿੱਤਾ ਕਿ ਉਹ ਲੁਧਿਆਣੇ ਦੇ ਵਿੱਚ ਆ ਕੇ ਇਹ ਜਿਹੜੀਆਂ ਦਿੱਕਤਾਂ ਨੇ ਉਹਨੂੰ ਕਿਤੇ ਨਾ ਕਿਤੇ ਹੱਲ ਕਰਵਾ ਸਕੇ।
ਇਹ ਇੰਟਰਵਿਊ ਬਹੁਤ ਇੰਸਪਾਇਰਿੰਗ ਹੋਣ ਵਾਲੀ ਹੈ ਲੋਕਾਂ ਲਈ, ਕਿਉਂਕਿ ਜਿਸ ਤਰ੍ਹਾਂ ਤੁਸੀਂ ਐਗਜ਼ਾਮ ਵਾਲੀ ਗੱਲ ਦੱਸੀ ਹੈ ਮੈਮ, ਇਸ ਟਾਈਮ 'ਤੇ ਹਜੇ ਦੀ ਗੱਲ ਕਰੀਏ ਤਾਂ ਜਿਹੜੇ ਲੋਕ ਨੇ ਨਾ, ਪੇਪਰ ਕਲੀਅਰ ਨਹੀਂ ਹੁੰਦਾ, ਉਹ ਮਨ ਛੱਡ ਦਿੰਦੇ ਆ, ਬਹੁਤ ਸ਼ਿਕਾਇਤਾਂ ਕਰਦੇ ਆ, ਪਰ ਤੁਸੀਂ ਸਪੈਸ਼ਲੀ ਉਹਨਾਂ ਲਈ ਹੋਰ ਕੀ ਮੈਸੇਜ ਦੇਣਾ ਚਾਹੋਗੇ?
Never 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 give up. ਕਦੇ ਜ਼ਿੰਦਗੀ ਦੇ ਵਿੱਚ ਹੌਸਲਾ ਨਹੀਂ ਛੱਡਣਾ। ਇਹ ਜ਼ਿੰਦਗੀ ਜੋ ਤੁਹਾਨੂੰ ਮਿਲੀ ਹੈ, ਜੇ ਤੁਹਾਡੇ ਅੰਗ ਪੂਰੇ ਨੇ, ਆਪਣੇ ਆਪ 'ਚ ਇੱਕ ਉਪਲਬਧੀ ਹੈ। ਉਹਨਾਂ ਵੱਲ, ਆਪਣੇ ਤੋਂ ਨੀਵੇਂ ਵੱਲ ਦੇਖ ਕੇ ਚੱਲੋ, ਕਦੇ ਵੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਮੀ ਮਹਿਸੂਸ ਨਹੀਂ ਹੋਏਗੀ। ਸੋ ਮੈਂ ਤਾਂ ਅੱਜ ਤੱਕ ਮੇਰੇ ਫਾਦਰ ਸਾਹਿਬ ਇੱਕੋ ਗੱਲ ਸਿਖਾਉਂਦੇ ਹੋਏ ਸੀ ਕਿ ਜਦੋਂ ਨੀਵੇਂ ਵੱਲ ਦੇਖ ਕੇ ਚੱਲੀਏ ਤਾਂ ਇਨਸਾਨ ਕਦੇ ਵੀ ਡੋਲਦਾ ਨਹੀਂ ਆ। ਸੋ ਉਹਨਾਂ ਦੀਆਂ ਸਿੱਖਿਆਵਾਂ ਨੇ, ਛੋਟੇ ਛੋਟੇ ਉਹਨਾਂ ਦੀਆਂ ਪੈਰ ਪੈਰ 'ਤੇ ਜੋ ਮੈਨੂੰ ਕਿਹਾ ਜਾਂਦਾ ਸੀ, ਜਦੋਂ ਮੈਂ ਫਸਟ ਟਾਈਮ ਟੌਪ ਅਪ ਕੀਤਾ 10th ਦੇ ਵਿੱਚ, I secured 100 out of 100 in my maths and it was 89 in English, it was 93 in English, 89 in science, means overall all the subjects when I topped up. ਤਾਂ ਮੇਰੇ ਫਾਦਰ ਸਾਹਿਬ ਨੇ ਇੱਕੋ ਗੱਲ ਕਹੀ ਮੈਨੂੰ ਨਾਲ ਲਾ ਕੇ, ਖੁਸ਼ੀ ਵਿੱਚ ਬਾਹਲੇ ਖੁਸ਼ ਨਹੀਂ ਹੋਣਾ ਅਤੇ ਗਮੀ ਵਿੱਚ ਬਾਹਲੇ ਦੁਖੀ ਨਹੀਂ ਹੋਣਾ। ਹਰ ਮੂਮੈਂਟ ਜ਼ਿੰਦਗੀ ਦਾ ਪਾਰਟ ਆ ਔਰ ਇਹਨੂੰ ਬੈਲੈਂਸ ਕਰਕੇ ਚੱਲਣਾ, ਔਰ ਸ਼ਾਇਦ ਉਹਨਾਂ ਦੀਆਂ ਸਿੱਖਿਆਵਾਂ ਕਰਕੇ ਅੱਜ ਉਹਨਾਂ ਦੀ ਧੀ ਇੱਥੇ ਬੈਠੀ ਹੈ।
ਇਸ ਦੇ ਨਾਲ ਤੁਹਾਡੇ ਬੱਚੇ 'ਤੇ ਨਹੀਂ ਜ਼ਿਆਦਾ ਪ੍ਰੈਸ਼ਰ ਪੈਂਦਾ, ਮੇਰੀ ਮੰਮੀ ਨੇ ਟੌਪਰ ਆ, ਮੈਂ ਵੀ ਪੜ੍ਹਾਈ ਦੇ ਵਿੱਚ ਕਰਨਾ ਹੈ?
ਮੈਂ ਬੀਇੰਗ ਅ ਮਦਰ ਨਾਲ ਦੀ ਨਾਲ ਇੱਕ ਟੀਚਰ ਵੀ ਹਾਂ, ਸੋ ਮੈਂ ਇਸ ਚੀਜ਼ ਨੂੰ ਅੰਡਰਸਟੈਂਡ ਕਰਦੀ ਹਾਂ, ਹਰ ਬੱਚੇ ਦੀ ਇੱਕ ਆਪਣੀ ਕਾਬਲੀਅਤ ਹੁੰਦੀ ਹੈ, ਇੱਕ ਖੂਬਸੂਰਤੀ ਹੁੰਦੀ ਹੈ ਜੋ ਉਸ ਰੱਬ ਰੂਪੀ ਬੱਚੇ ਦੇ ਵਿੱਚ ਦੇਖਣੀ ਚਾਹੀਦੀ ਹੈ।
ਜੀ।
So I have freed them up ਕਿ ਤੁਹਾਡਾ ਜੋ ਦਿਲ ਕਰਦਾ ਜ਼ਿੰਦਗੀ ਦੇ ਵਿੱਚ ਤੁਸੀਂ ਉਸ ਚੀਜ਼ ਨੂੰ ਅਚੀਵ ਕਰੋ ਜਿਸ ਚੀਜ਼ ਦੇ ਵਿੱਚ ਤੁਸੀਂ ਬਿਲਕੁਲ ਫਿਟ ਐਂਡ ਫਾਈਨ ਫੀਲ ਕਰਦੇ ਹੋ। ਕਦੇ ਵੀ ਕਿਸੇ ਚੀਜ਼ ਨੂੰ ਬਰਡਨ ਲੈ ਕੇ ਨਾ ਚੱਲੋ, because ਇਸ ਲਾਈਨ ਦੇ ਵਿੱਚ ਅਸੀਂ ਬੜਾ ਦੇਖਿਆ ਕਿ ਮਾਰਕਸ ਇੱਕ ਅੱਧਾ ਵੀ ਨੀਚੇ ਉੱਪਰ ਹੋ ਜਾਣਾ ਤਾਂ ਪੇਰੈਂਟਸ ਨੇ ਪਰਸੈਂਟੇਜ ਨੂੰ ਲੈ ਕੇ ਬਹੁਤ ਇਸ ਚੀਜ਼ ਨੂੰ ਕੁਐਸਚਨ ਮਾਰਕ ਕਰਨਾ, ਤੇਰੀ ਪਰਸੈਂਟੇਜ 2% ਕਿੱਦਾਂ ਘੱਟ ਗਈ, ਜਾਂ ਕੰਪੈਰੀਜ਼ਨ ਹੁੰਦਾ।
ਬੱਚਿਆਂ ਨਾਲ ਵੀ ਕੰਪੈਰੀਜ਼ਨ।
ਔਰ ਅਸੀਂ ਦੇਖਿਆ ਵੀ ਬੱਚੇ ਇਸ ਚੀਜ਼ ਨੂੰ ਫੀਲ ਮਤਲਬ ਨਹੀਂ ਸਹਾਰ ਸਕਦੇ ਔਰ ਬੱਚੇ ਕਿਤੇ ਨਾ ਕਿਤੇ ਸੁਸਾਈਡ ਕਮਿਟ ਕਰਦੇ ਨੇ, ਟੋਲਰੈਂਸ ਨਹੀਂ ਆ ਉਹਨਾਂ ਦੇ ਵਿੱਚ। ਸੋ ਇਹਨਾਂ ਚੀਜ਼ਾਂ ਨੂੰ ਪੇਰੈਂਟਸ ਨੂੰ ਵੀ ਦੇਖਣਾ ਚਾਹੀਦਾ ਆ ਕਿ ਵੀ ਜੋ ਜਿਸ ਦਾ ਸ਼ੌਂਕ ਹੈ, ਪਰਮਾਤਮਾ ਨੇ ਉਹਦੇ ਲਈ ਉਹ ਕੁਛ ਨਾ ਕੁਛ ਅੱਛਾ ਉਸ ਚੀਜ਼ 'ਚ ਲਿਖ ਕੇ ਰੱਖਿਆ ਹੋਇਆ ਹੈ। ਹਾਂ, ਇੱਕ ਵਾਚ ਜ਼ਰੂਰ ਰਹਿ ਜਾਂਦਾ ਹੈ, there is a strict watch on their activities. ਔਰ ਇਹ ਜ਼ਰੂਰ ਹੈ ਕਿ ਇੱਕ ਦੋਸਤ ਦੀ ਤਰ੍ਹਾਂ ਜਦੋਂ ਆਪਾਂ ਬੱਚਿਆਂ ਨਾਲ ਰਹਿੰਦੇ ਹਾਂ ਨਾ, ਫਿਰ ਤੁਹਾਨੂੰ ਜੋ ਕਰਦੇ ਨੇ, ਤੁਹਾਨੂੰ ਵੀ ਉਹਦੇ ਵਿੱਚ ਇੰਜੋਇਮੈਂਟ ਫੀਲ ਹੁੰਦੀ ਹੈ।
ਬਹੁਤ ਬਹੁਤ ਧੰਨਵਾਦ ਮੈਮ ਟਾਈਮ ਦੇਣ ਲਈ। ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਮੈਮ ਲੁਧਿਆਣਾ ਵਾਸਤੇ?
ਬਹੁਤ ਬਹੁਤ ਧੰਨਵਾਦ ਸਮੁੱਚੀ ਲੁਧਿਆਣਾ ਵਾਸੀਆਂ ਦੀ, ਲੁਧਿਆਣੇ ਦੀ ਸੰਗਤ ਦਾ ਕਿ ਜਿਨ੍ਹਾਂ ਨੇ ਐਡਾ ਵੱਡਾ ਫਤਵਾ ਦੇ ਕੇ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਹਿਬਾਨਾਂ ਨੂੰ ਜਿਤਾਇਆ ਔਰ ਅੱਜ ਆਮ ਆਦਮੀ ਪਾਰਟੀ ਦੇ ਜੋ ਵੀ ਉੱਚ ਆਪ ਮੇਅਰ ਨੇ, senior deputy mayor, deputy mayor ਨੇ, ਉਹਨਾਂ ਨੂੰ ਇਹ ਪਦਵੀ ਦੇ ਕੇ ਨਿਵਾਜ਼ਿਆ ਆ। ਔਰ ਜ਼ਰੂਰ ਇੱਕ ਗੱਲ ਕਹਾਂਗੀ ਕਿ ਆਮ ਆਦਮੀ ਪਾਰਟੀ ਦਾ ਇੱਕ ਟੀਚਾ ਹੈ ਕਿ ਲੁਧਿਆਣੇ ਨੂੰ, ਪੂਰੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਔਰ ਖਾਸ ਤੌਰ 'ਤੇ ਲੁਧਿਆਣੇ ਨੂੰ ਕਰਪਸ਼ਨ ਅਤੇ ਪੋਲਿਊਸ਼ਨ ਫਰੀ ਬਣਾਉਣਾ। ਸੋ ਜਿਸ ਵਾਸਤੇ ਆਮ ਆਦਮੀ ਪਾਰਟੀ ਦੇ ਜੋ ਸੀਨੀਅਰ ਲੀਡਰਸ਼ਿਪ ਹੈ, ਉਹ ਲਗਾਤਾਰ ਲੱਗੀ ਹੋਈ ਹੈ। ਅਤੇ ਆਓ ਸਾਰੇ ਰਲ ਕੇ ਇਸ ਮੁਹਿੰਮ ਦੇ ਵਿੱਚ ਆਪਣਾ ਯੋਗਦਾਨ ਪਾਈਏ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਅਸੀਂ ਇੱਕ ਧਰਤੀ ਦਾ ਜੋ ਸਵਰਗ ਹੈ ਉਹਨੂੰ ਬੱਚਿਆਂ ਵਾਸਤੇ ਛੱਡ ਕੇ ਜਾਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਕਿਤੇ ਇਹ ਨਾ ਕਹਿਣਾ ਪੈ ਜਾਵੇ ਵੀ ਮੇਰੇ ਮਾਂ ਪਿਓ ਨੇ ਉਹ ਵੇਲਾ ਨਹੀਂ ਸਾਂਭਿਆ, ਉਹ ਪ੍ਰਕਿਰਤੀ ਨੂੰ ਨਹੀਂ ਸਾਂਭਿਆ। ਸੋ ਆਓ ਇਕੱਠੇ ਹੋ ਕੇ ਪ੍ਰਣ ਕਰੀਏ ਅਤੇ ਲੁਧਿਆਣੇ ਨੂੰ ਨੰਬਰ 1 ਸਿਟੀ ਪੂਰੇ ਪੰਜਾਬ ਦੇ ਵਿੱਚ ਬਣਾਈਏ। ਧੰਨਵਾਦ ਜੀ।
ਅਜਿਹੀ ਵੀਡੀਓਜ਼ ਲਈ ਜ਼ਰੂਰ ਜੁੜੇ ਰਹੋ ਸਾਡੇ ਨਾਲ। ਕੈਮਰਾਮੈਨ ਬਲਵੀਰ ਦੇ ਨਾਲ ਮੈਂ ਹਰਸ਼ ਕੌਰ।